ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ। ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ, ਨੇੜੇ ਇਹ ਭਦੌੜ ਦੇ ਵੀ ਰਹਿ ਜਾਂਦਾ। ਅੱਜ ਫੇਰ ਉਸੇ ਵੀਰ ਕੋਲ ਵੀਡੀਓ ਬਣਾਉਣੀ ਹੈ ਜਿਹਦੇ ਕੋਲ ਬਹੁਤ ਸਾਰੀਆਂ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ ਰੂਟੀਨ ਦੇ ਵਿੱਚ। ਬਾਰਾਂ ਨਗ ਅੱਜ ਟੋਟਲ ਮੌਜੂਦ ਆ, ਕੁਛ ਵਹਿੜਾਂ ਸੂਈਆਂ ਸਵਾਈਆਂ ਤੇ ਬਹੁਤੀਆਂ ਇੱਥੇ ਗੱਭਣ ਮੌਜੂਦ ਆ। ਸੋ ਪਸ਼ੂ ਕਿਤੋਂ ਵੀ ਤੁਸੀਂ ਖਰੀਦਦੇ ਹੋ, ਹਰੇਕ ਵੀਡੀਓ 'ਚ ਇਹ ਰਿਕੁਐਸਟ ਕਰੀਦੀ ਆ ਵੀ ਆ ਕੇ ਕੋਲ ਖੜ ਕੇ ਦੇਖੋ, ਤਸੱਲੀ ਕਰੋ ਤੇ ਫੇਰ ਖਰੀਦੋ। ਨੰਬਰ ਸਕਰੀਨ ਉੱਤੇ ਸਿੱਧਾ ਮਾਲਕ ਦਾ ਚੱਲਦਾ ਹੁੰਦਾ। ਸੋ ਆਓ ਮਿਲੀਏ ਦੋਸਤੋ ਬਾਈ ਨੂੰ। ਖੁਸ਼ਦੀਪ ਕੋਲੋਂ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਸ਼ੁਰੂਆਤ ਹਮੇਸ਼ਾ ਇਸ ਸਾਈਡ ਤੋਂ ਕਰਦੇ ਹੁੰਦੇ ਆ, ਤਾਂ ਪਹਿਲੇ ਨੰਬਰ ਵਾਲੀ ਵੈੜ ਤੋਂ ਸ਼ੁਰੂਆਤ ਕਰ ਲਾਂਗੇ, ਤੋਰ ਕੇ ਤੁਹਾਨੂੰ ਨਾਲ ਇਹ ਨਗ ਦਿਖਾਉਂਦੇ ਜਾਵਾਂਗੇ। ਖੁਸ਼ਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, ਬਾਰਾਂ ਨਗ ਅੱਜ ਆਪਣੇ ਕੋਲ ਮੌਜੂਦ ਹੈ।
ਹਾਂਜੀ।
ਪਹਿਲੇ ਨੰਬਰ ਵਾਲੀ ਵੈੜ ਕਿੰਨਵਾਂ ਸੂਆ?
ਆਪਣੇ ਕੋਲੇ ਬਾਰਾਂ ਐਚ ਐਫ ਆ ਸਾਰੀਆਂ ਵਹਿੜਾਂ ਜੀ, ਇਹਨਾਂ ਚੋਂ ਨੌ ਵੱਛੀਆਂ ਪਹਿਲਣਾਂ ਹੈਗੀਆਂ, ਜ਼ਿਆਦਾਤਰ ਦੋ ਦੰਦ ਹੀ ਆ ਵਹਿੜਾਂ ਸਾਰੀਆਂ, ਇੱਕ ਅੱਧੀ ਵਿੱਚੋਂ ਚੌਗੀ ਆ ਵਹਿੜ।
ਹੂੰ ਠੀਕ ਹੈ।
ਹਾਂਜੀ।
ਪਹਿਲੇ ਨੰਬਰ ਵਾਲੀ ਬਾਈ ਡਿਟੇਲ ਇਹਦੀ ਦੱਸਦੀ, ਫਿਰ ਤੋਰਾਂਗੇ।
ਇਹ ਜੀ ਦੋ ਦੰਦ ਆ ਵੱਛੀ ਤੇ ਇਹਦਾ ਇੱਕ ਹਫਤਾ ਪੈਂਡਿੰਗ ਆ ਜੀ।
ਹੂੰ ਠੀਕ ਹੈ।
ਤੇ ਸੀਮਨ ਰਿਕਾਰਡ ਸਾਰਾ ਹੈਗਾ ਆਪਣੇ ਕੋਲੇ।
ਰੇਟ ਇਹਦਾ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ, ਇਹ ਦੋਨੇ ਵੱਛੀਆਂ ਇੱਕੋ ਭਾਅ ਦੀਆਂ ਹੀ ਆ, ਇਹਨਾਂ ਦਾ ਦੇਣ ਲੈਣ ਦੋਨਾਂ ਦਾ ਹੀ ਇੱਕ ਪਚਵੰਜਾ ਪਚਵੰਜਾ ਜੀ।
ਠੀਕ ਹੈ। ਸੋ ਦੋਸਤੋ, ਇੱਕ ਪਚਵੰਜਾ ਪਰ ਹੈਡ, ਤਿੰਨ ਲੱਖ ਤੇ ਦਸ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ।
ਹਾਂਜੀ।
ਪਹਿਲਣ ਵੈੜ ਹਫਤਾ ਲੈਂਦੀ ਹੈ ਸੂਣ ਚ, ਢਾਂਚਾ ਚੰਗਾ ਹੈ, ਹਵਾਨਾ ਚੰਗਾ ਹੈ, ਸਟਰਕਚਰ ਦੇਖੋ ਕਰਮ ਵਾਲੀ ਦਾ, ਖੜਨੀ ਖੁੜਨੀ ਤੁਸੀਂ ਦੇਖ ਸਕਦੇ ਹੋ, ਸੋਹਣੀ ਵੈੜ ਹੈ।
ਹੁਣ ਅੱਜ ਮੰਨ ਕੇ ਚੱਲੋ ਤੇਰਾਂ ਤਰੀਕ ਹੋ ਗਈ ਜਗਜੀਤ ਵੀਰੇ, ਤੇ ਸਤਾਈ ਤਰੀਕ ਤੋਂ ਲੈ ਕੇ ਆਪਣੀ ਇਹ ਮੇਰੇ ਹਿਸਾਬ ਨਾਲ ਪੰਜਵੀਂ ਜਾਂ ਛੇਵੀਂ ਵੀਡੀਓ ਆ।
ਹੂੰ ਹੂੰ
ਕਈ ਭਰਾ ਚਲੋ ਕਮੈਂਟ ਕਰ ਦਿੰਦੇ ਆਪਣੋ ਆਪਣੀ ਇੱਛਾ ਵੀ ਰੇਟ ਜ਼ਿਆਦੇ ਹੁੰਦੇ ਇਹਨਾਂ ਦੇ ਸੈਦੋ ਵਾਲਿਆਂ ਦੇ, ਮੇਰੀ ਵੀਡੀਓ ਥੱਲੇ ਵੀ, ਕਾਲੇ ਦੀ ਥੱਲੇ ਵੀ।
ਹੂੰ ਠੀਕ ਹੈ।
ਪਰ ਅਕਸਰ ਨੂੰ ਆਪਾਂ ਚੀਜ਼ ਖਰੀਦਦੇ ਆ ਤੇ ਇੰਨੀਆਂ ਗਾਵਾਂ ਉਹ ਸੇਲ ਕਰਦਾ, ਮੈਥੋਂ ਜ਼ਿਆਦੇ ਕਰਦਾ, ਉਸਦੇ ਮੈਥੋਂ ਵੀ ਜ਼ਿਆਦੇ ਰੇਟ ਹੁੰਦੇ ਆ, ਪਰ ਵੱਛੀਆਂ ਹੁੰਦੀਆਂ ਜਿਨ੍ਹਾਂ ਨੂੰ ਲੋਕ ਭਾਲਦੇ ਆ, ਜਿਨ੍ਹਾਂ ਨੇ ਬਰੀਡ ਤੇ ਕੰਮ ਕਰਨਾ ਜੀ।
ਹੂੰ ਸਹੀ। ਮੋੜ ਲਈ ਬਈ। ਸੋ ਦੋਸਤੋ, ਵੈਸੇ ਗਾਂ ਤੁਸੀਂ ਕਿਤੋਂ ਵੀ ਖਰੀਦ ਸਕਦੇ ਹੁੰਦੇ ਆ, ਜਿੱਦਾਂ ਦਾ ਤੁਸੀਂ ਰੇਟ ਲਾਉਣਾ ਉਦਾਂ ਦਾ ਤੁਹਾਨੂੰ ਪਸ਼ੂ ਮਿਲ ਜਾਣਾ,
ਕਿਉਂਕਿ ਮੇਰੀ ਚੀਜ਼ ਹੈ ਜੀ, ਮੈਂ ਮੁੱਲ ਮੰਗਿਆ, ਠੀਕ ਆ, ਇਹਦੇ 'ਚ ਕੋਈ ਗਲਤ ਫਲਤ ਬੋਲਣ ਵਾਲੀ ਕੋਈ ਐਡੀ ਗੱਲ ਨਹੀਂ ਹੁੰਦੀ।
ਬਿਲਕੁਲ। ਬਿਲਕੁਲ।
ਹਾਂ, ਮੇਰਾ ਸਕਰੀਨ ਤੇ ਨੰਬਰ ਚੱਲਦਾ, ਜੇ ਕੋਈ ਪਰਸਨਲੀ ਗੱਲ ਆ ਮੈਨੂੰ ਫੋਨ ਲਾ ਕੇ ਕਰ ਲਓ ਜੀ।
ਹਾਂ, ਸਹੀ ਹੈ ਕਿ ਪਹਿਲਾਂ ਖਰੀਦੀਆਂ ਫੇਰ ਵੇਚਣੀਆਂ, ਪਹਿਲਾਂ ਪੈਸੇ ਲਾਏ ਆ ਫੇਰ ਕਮਾਈ ਕਰਨੀ ਹੈ। ਸੋ ਜਿਹਨੂੰ ਜੱਚਦੀਆਂ ਕਾਲ ਉਹ ਕਰ ਸਕਦਾ, ਬਾਕੀ ਭਰਾ ਵੈਸੇ ਵੀਡੀਓ ਦੇਖ ਸਕਦੇ ਆ। ਇੱਕ ਦੋਸਤੋ ਨਾਲ ਇਹਦੇ ਹੋਰ ਵੈੜ ਵਾਈਟ ਰੰਗ ਦੇ ਵਿੱਚ, ਇਹ ਵੀ ਪਹਿਲਣੀ ਹੈ।
ਇਹ ਵੀ ਪਹਿਲਣ ਹੈ ਜੀ। ਇਹ ਕੱਲ ਅੱਠ ਵੱਛੀਆਂ ਆਪਾਂ ਇੱਕੋ ਥਾਂ ਪਰਚੇਜ ਕਰੀਆਂ ਜੀ, ਸਾਰੀਆਂ ਇਹ ਪਹਿਲਣਾਂ ਹੀ।
ਹੂੰ
ਮੋਸਟਲੀ ਇਹਨਾਂ ਚੋਂ ਦੋ ਦੋ ਦੰਦ ਹੀ ਆ, ਇੱਕ ਚਾਰ ਦੰਦ ਵੱਛੀ ਆ ਜੀ ਵੱਡੀ, ਤਾਂ ਹੀ ਖੜੀ ਆ ਉਹ।
ਠੀਕ ਹੈ। ਇਹ ਕਿੰਨੇ ਦਿਨ ਲਊਗੀ ਹਜੇ?
ਇਹ ਤੇਰਾਂ ਦਿਨ ਪੈਂਡਿੰਗ ਆ ਜੀ ਸੂਣ ਚ ਹਜੇ।
ਸੇਮ ਰੇਟ ਆ ਦੂਜੀ ਦੇ ਨਾਲ ਦਾ?
ਤੇ ਇਹਦਾ ਰੇਟ ਹਾਂਜੀ ਉਹਦੇ ਨਾਲ ਦਾ ਹੀ ਆਪਾਂ ਦੱਸਿਆ ਇੱਕ ਪਚਵੰਜਾ। ਹਾਈਟ ਇੱਥੋਂ ਜੱਜ ਕਰ ਲਓ, ਹਾਈਟ 'ਚ ਨਹੀਂ ਕੋਈ ਵੀ ਐ ਵੀ ਦਰਮਿਆਨੀ ਜੀ ਹਾਈਟ ਦੀ ਵੱਛੀ ਆ। ਬਾਡੀ weight ਅਡਰ ਦੀ ਸਟਾਰਟਿੰਗ ਤੇ ਜਿਹੜਾ ਇਹਨੇ ਅਡਰ ਤਿਆਰ ਕਰਨਾ ਗਾ, ਕਿਉਂਕਿ ਨਾ ਬਰੀਡ ਵਾਈਜ਼ ਕਿ ਵੈੜ ਦਾ ਕੋਈ ਕੰਪਰੋਮਾਈਜ਼ ਆਪਾਂ ਕਹਿ ਸਕਦੇ ਹਾਂ ਵੀ ਕੋਈ ਉੱਨੀ ਇੱਕੀ। ਬਹੁਤ ਚੰਗੇ ਫਲੈਟ ਸਰੀਰ ਦੀ ਆ, ਪਿੱਠ ਪੁੜਾ ਸਾਰੇ ਕੋਈ ਚੰਗੀ ਆ ਵੱਛੀ ਜਿੰਨੀ ਵੀ ਹੈ ਜੀ।
ਤੋਰ ਦੇ ਬਾਈ।
ਤੋਰੀ ਪਤਾ।
ਥਣ ਹੱਥੀਂ ਚਵਾਈ ਵਾਲੇ ਰੱਖੂਗੀ ਦੋਸਤੋ ਵੈੜ, ਬਾਕੀ ਆ ਕੇ ਤੁਸੀਂ ਕੋਲ ਖੜ ਕੇ ਪਾਸ ਕਰ ਲਿਓ।
ਬਾਕੀ ਕਿਸੇ ਵੀ ਵੱਛੀ ਦਾ ਕੋਈ ਐਨ ਨਹੀਂ ਹੋਊਗਾ ਵੀ ਥਣ ਟੇਢਾ ਵਿੰਗਾ ਗਾ, ਸਾਰੀਆਂ ਵੱਛੀਆਂ ਦਾ ਫਲੈਟ ਸਰੀਰ, ਕੋਈ ਢੂਈ ਚੱਕਦੀ ਨਹੀਂ, ਪੈਰਾਂ ਦੀਆਂ ਸ਼ੁੱਧ ਸਟਰੇਟ ਥਣ ਆ ਸਾਰੀਆਂ ਵੱਛੀਆਂ ਦੇ।
ਇਹ ਦੋ ਨੰਬਰ ਤੇ ਸੀ ਵੈੜ।
ਲੈ ਚੱਲ ਬੰਨ ਦੇ ਪੁੱਤ।
ਤਿੰਨ ਨੰਬਰ ਤੇ ਇੱਕ ਹੋਰ ਖੁਸ਼ਦੀਪ, ਕਿੰਨਵਾਂ ਸੂਆ ਬਾਈ?
ਇਹ ਦੂਜਾ ਸੂਆ ਜਗਜੀਤ ਵੀਰੇ, ਇਹ ਤਿੰਨ ਵਹਿੜਾਂ ਖੜੀਆਂ, ਇਹ ਦੂਜਾ ਦੂਜਾ ਸੂਆ।
ਕਿੰਨਾ ਚਿਰ ਲਊ?
ਤੇ ਇਹਦਾ ਇੱਕ ਹਫਤਾ ਪੈਂਡਿੰਗ ਆ ਜੀ, ਭਲ ਪਾਉਣੀ ਸਟਾਰਟ ਕੀਤੀ ਹੈ ਇਹਨੇ।
ਕਿੰਨਾ ਚਿਰ ਲੈ ਜੂ ਇਹ? ਹੂੰ
ਦੰਦਾਂ 'ਚ ਛੇ ਦੰਦ ਆ ਵਹਿੜ ਇਹ।
ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਵੀਰੇ ਆਪਾਂ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ ਵਹਿੜ।
ਦੋਸਤੋ ਭਲੂਣ ਜਿਹੜੀ ਉਹ ਪਾਉਣੀ ਸ਼ੁਰੂ ਕਰਤੀ ਹੈ ਹਵਾਨੇ ਤੇ, ਪਾਸ ਤੁਸੀਂ ਆ ਕੇ ਕਰ ਲੈਣੀ ਹੈ।
ਇਹ ਹਜੇ ਬੈਠੀਆਂ ਉੱਠੀਆਂ ਜੀ, ਥੱਲਿਓਂ ਥੱਲੇ ਇੱਕ ਨੰਬਰ ਆ। ਇੱਧਰ ਤੁਸੀਂ ਮਾਰ ਕੇ ਦਿਖਾ ਦਿਓ ਇੱਧਰ ਨੂੰ, ਅਗਾੜੀ 'ਚ ਵੀ ਉਹਨੂੰ ਹੀ ਭਾਲ ਆ ਗਈ, ਤੋਰੀ ਵੀ ਇੱਧਰਲੇ ਪਾਸੇ, ਉਧਰਲੇ ਪਾਸੇ ਹਜੇ ਭਾਲ ਬਿਲਕੁਲ ਨਹੀਂ, ਉਧਰ ਸਾਫ਼ ਲੇਵਾ ਪੋਲਾ ਉਵੇਂ ਹੀ ਪਿਆ ਗਾ, ਉਹ ਬੈਠਣ ਉੱਠਣ ਕਰਕੇ ਆ।
ਸੋ ਦੋਸਤੋ ਇਹ ਤੁਸੀਂ ਦੇਖ ਲਓ। ਤੋਰ ਦੇ ਅੱਗੋਂ ਬਾਈ, ਘੁਮਾ ਦੇ,
ਉੱਪਰੋਂ ਸਰੀਰ ਦੀ ਪਿੱਠ ਪੁੜੇ ਦੀ ਚੜਾਈ ਦੇਖੋ ਵੱਛੀ ਦੀ ਕਿੰਨੀ ਆ, ਬਰੀਕੀ ਕਿੰਨੀ ਆ। ਬਹੁਤ ਚੰਗੀ ਵਹਿੜ ਆ ਤੇ ਦੁੱਧ ਦਾ ਵੀ ਚੰਗਾ ਰਿਕਾਰਡ ਆ ਪਹਿਲੇ ਸੂਏ ਦਾ, ਵਧੀਆ ਦੁੱਧ ਪਾਊ ਵੱਛੀ।
ਲੈ ਚੱਲ ਬਾਈ।
ਲੈ ਚੱਲ,
ਸੋ ਇਹ ਤਿੰਨ ਨੰਬਰ ਤੇ ਤੋਰ ਰਹੇ ਸੀਗੇ। ਜਿਹੜੀ ਚਾਰ ਨੰਬਰ ਤੇ ਵੈੜ
ਖੜੀ ਰਹਿਣ ਦੇ ਪੁੱਤ ਨੂੰ। ਇਹ ਜਗਜੀਤ ਵੀਰੇ ਦੂਜਾ ਸੂਆ ਵਹਿੜ ਆ ਜੀ, ਤੇ ਇਹ ਦਸ ਦਿਨ ਲਊਗੀ ਜੀ।
ਹੂੰ
ਪਹਿਲੇ ਸੂਏ ਅਠਾਈ ਕਿਲੋ ਦੁੱਧ ਦਿੱਤਾ ਇਹਨੇ। ਇਹਦੇ ਦੰਦ ਆਪਾਂ ਚੈੱਕ ਨਹੀਂ ਕਰੇ, ਛਿੱਗੀ ਜਾਂ ਜਵਾਨ ਉਹ ਆਪਾਂ ਕਹਿ ਨਹੀਂ ਸਕਦੇ ਕੁਛ ਅਜੇ, ਪਰ ਵੇਨਸ ਬੂਨਸ ਇੱਥੋਂ ਖੜੀ ਰਹੀਆਂ ਦਿਖਾ ਦਿਓ।
ਰੇਟ ਕੀ ਰਹੂ?
ਅਗਾੜੀ ਗੂੜੀ ਬਹੁਤ ਚੰਗੀ ਆ ਜੀ।
ਕੀ ਰੇਟ ਰਹਿਣਾ ਇਹਦਾ ਖੁਸ਼ਦੀਪ?
ਤੇ ਇਹ ਆਪਾਂ ਦੇ ਦਾਂਗੇ ਜਿਸ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਦੀ ਜੀ।
ਹੂੰ
ਤੇ ਆ ਵੀ ਵੈੜ ਦੂਜਾ ਸੂਆ ਜੀ, ਹਲਕੀ ਜੀ ਕ੍ਰਾਸ ਬਰੀਡ ਵੀ ਹੈ ਕੰਨਾਂ ਦੀ ਕੱਲੀ। ਅਗਾੜੀ ਗੂੜੀ ਦੇਖੋ ਇਹਦੀ ਵੀ ਕਿੰਨੀ ਲੰਮੀ ਆ, ਆਰਡਰ ਆਰਡਰ ਖੁੱਚਾਂ ਤੋਂ ਉੱਪਰ ਆ। ਤੇ ਤੀਹ ਕਿਲੋ ਇਹਨੇ ਦੁੱਧ ਦਿੱਤਾ ਪਲੂਨ ਨੇ। ਬਾਡੀ weight ਦੇਖੋ ਵੈੜ 'ਚ ਕਿੰਨਾ ਜ਼ਿਆਦਾ ਆ ਜੀ।
ਇਹਦਾ ਰੇਟ ਕੀ ਰਹੂਗਾ?
ਇਹ ਦੇ ਦਾਂਗੇ ਇੱਕ ਲੱਖ ਪੱਚੀ ਹਜ਼ਾਰ ਦੀ ਜੀ।
ਠੀਕ ਹੈ,
ਤੇ ਆਹ ਪਹਿਲਾ ਸੂਆ ਵੱਛੀ ਆ, ਗਾਲਾ ਕਰਦੀ ਦਿਖਾਈ ਵੀ ਜਾਂਦੀ ਹੈ, ਚਾਰ ਦੰਦ ਆ ਜੀ ਦੰਦਾਂ 'ਚ ਇਹ ਕਨਫਰਮ।
ਠੀਕ ਹੈ।
ਤੋਰੀ ਹਾਈਟ ਇੱਥੋਂ ਦੇਖ ਲਓ ਵੀ ਤਾਂ ਤੱਕਰ ਹਾਈਟ ਆਉਂਦੀ ਆ, ਬਹੁਤ ਜ਼ਿਆਦਾ ਵੱਡੀ ਹਾਈਟ ਦੀ ਵੱਛੀ ਆ ਜਿੰਨੀ ਵੀ ਕਹਿ ਲਓ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਇਹ ਜਗਜੀਤ ਵੀਰੇ ਵੱਛੀ ਦੇਵਾਂਗੇ ਆਪਾਂ ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਜੀ। ਇਹ ਦੁੱਧ ਵੀ ਚੰਗਾ ਪਾਊਗੀ ਤੇ ਗਰਮੀ ਵੀ ਦੂਜੀਆਂ ਨਾਲੋਂ ਘੱਟ ਮੰਨੂਗੀ ਵੱਛੀ। ਤੇ ਅਗਾੜੀ ਪਿਛਾੜੀ ਅਡਰ ਦੀ ਡਿਜ਼ਾਈਨਿੰਗ ਤੇ ਉੱਪਰੋਂ ਫਲੈਟ ਸਰੀਰ ਦੀ ਆ। ਖੜਾਲੀ ਪੁੱਤ, ਹਾਈਟ ਹੁਣ ਤੁਸੀਂ ਕੋਲੇ ਦੇਖੀ ਜਾਂਦੇ, ਆਪਣੇ ਬੰਦੇ ਨੂੰ ਤਾਂ ਉੱਚੀ ਲੰਘਦੀ ਆ।
ਸੋ ਇਹਦੀ ਹਾਈਟ ਫੁੱਲ ਹੈ, ਬਾਕੀ ਲੰਬਾਈ ਲੰਬੂਈ ਦੇਖ ਸਕਦੇ ਹੋ, ਬਣਤਰ ਦੇਖ ਸਕਦੇ ਹੋ, ਨਰੋਈ ਫੁੱਲ ਹੈ ਵੈ।
ਅਗਾੜੀ ਵੀ ਬਹੁਤ ਚੰਗੀ ਅਡਰ ਦੀ, ਪਿੱਛੋਂ ਚੜਾਈ ਵੀ ਦੇਖੋ ਜੀ, ਚੜਾਈ ਬਹੁਤ ਜ਼ਿਆਦਾ ਚੰਗੀ ਆ ਉੱਪਰੋਂ ਵੱਛੀ ਦੀ। ਫੁੱਲ ਚੌੜਾ ਅਡਰ ਆ ਤੇ ਬਾਨਾ ਵੀ ਬਹੁਤ ਚੰਗਾ ਵੱਛੀ ਨੇ ਤਿਆਰ
ਲਿਆ ਬਾਈ ਕਮਾਲਾ।
ਕਰ ਲੈਂਦੇ, ਗੋਹਾ ਲਵੇੜ ਨਾ ਲਵੇ।
ਸੋ ਫੇਰ ਇਹਦਾ ਢਾਂਚਾ ਦੇਖ ਲਓ, ਬਹੁਤ ਲੰਬੀ ਇਹ ਵੈੜ ਆ ਦੋਸਤੋ, ਪਹਿਲਾ ਸੂਆ। ਅੰਦਰ ਜਿਹੜੀਆਂ ਗਾਵਾਂ ਦੋਸਤੋ, ਇਹ ਮੇਰੇ ਖਿਆਲ ਚ ਸਾਰੀਆਂ ਸੂਈਆਂ ਸਵਾਈਆਂ ਹੀ। ਆਪਾਂ ਪਹਿਲੇ ਨੰਬਰ ਵਾਲੀ ਵੈੜ ਦੀ ਡਿਟੇਲ।
ਇਹ ਜਗਜੀਤ ਵੀਰੇ ਇਹਨਾਂ ਵੱਛੀਆਂ ਦੇ ਨਾਲ ਗੱਭਣੀ ਆਈ ਸੀ, ਇਹਨੇ ਆ ਕੇ ਜੀ ਜੂ ਨਹੀਂ ਲਾਇਆ।
ਹੂੰ
ਇਹ ਔਨਸਾਰ ਸੂਪੀ ਓਰੀਜਨਲ ਦੋ ਦੰਦ ਆ ਤੇ ਮਗਰ ਜਰਸੀ ਵੱਛੀ ਹੈ ਇਹਦੇ।
ਹੂੰ
ਤੇ ਤੋਰ ਕੇ ਆਪਾਂ ਦਿਖਾਣੇ ਰਾਜੂ, ਇੱਥੇ ਤੋਰ ਦੀ ਪੁੱਤ ਕੱਚੇ ਕੱਚੇ ਚ।
ਰੇਟ ਕੀ ਰਹਿਣਾ ਇਹਦਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਆਪਾਂ ਦੇ ਦਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਵੱਛੀ ਜੀ। ਇਹਦਾ ਪੰਜ ਸੱਤ ਦਿਨ ਖੜ ਗਈ, ਆਪਾਂ ਵੱਧ ਆਂਦੇ ਨਹੀਂ ਜੀ। ਚੌਵੀ ਪੱਚੀ ਕਿਲੋ ਬੋਲਾ ਇੱਥੋਂ ਆਪਾਂ ਚਵਾ ਕੇ ਤੋਰ ਦਾਂਗੇ ਵੱਛੀ ਨੂੰ। ਫਿਟਿੰਗ ਇਹਦੀ ਦੇਖ ਲਓ ਕਿੱਡੀ ਚੰਗੀ ਆ। ਹੁਣ ਤਾਂ ਟਾਈਮ ਜ਼ਰੂਰ ਸੂਈਆਂ ਗਾਈਆਂ ਦਾ ਵੀਰਾਂ ਨੂੰ ਕਹੇ ਨੋਟ ਕਰ ਲਿਓ, ਇਸ ਟਾਈਮ ਗਿਆਰਾਂ ਵੱਜ ਕੇ ਪੰਦਰਾਂ ਮਿੰਟ ਹੋ ਚੁੱਕੇ ਆ, ਤੁਸੀਂ ਸਕਰੀਨ ਤੇ ਵੀ ਦਿਖਾ ਦਿਓ ਜੀ।
ਠੀਕ ਹੈ। ਸੋ ਦੋਸਤੋ, ਗਿਆਰਾਂ ਵੱਜ ਕੇ ਪੰਦਰਾਂ ਮਿੰਟ ਸੋਲਾਂ ਤੁਹਾਨੂੰ ਦੱਸਦੇ ਆ।
ਸਵੇਰ ਦਾ ਟਾਈਮ ਆ ਹਜੇ, ਮੰਨ ਕੇ ਚੱਲੋ ਚਾਰ ਚਾਰ ਘੰਟੇ ਹੋਏ ਆ, ਪੰਜ ਪੰਜ ਚਾਰ ਕੁ ਚੁਆਈ ਹੋਈਆਂ ਨੂੰ ਇਹਨਾਂ ਦੀ।
ਠੀਕ ਹੈ।
ਅਗਾੜੀ ਦੇਖੋ, ਚਾਰੇ ਥਣ ਵੱਛੀ ਦੇ ਇਕੁਅਲ ਗੈਪ ਤੇ ਆ ਜੀ ਤੇ ਬਹੁਤ ਪਿਆਰਾ ਬੱਚਾ ਹੈਗਾ। ਜਦੋਂ ਇਹ ਦੁੱਧ ਤੇ ਚੱਲ ਪਈ ਐਨ ਕੱਟ ਵਾਲਾ ਅਡਰ ਕੱਢਣਾ ਇਹਨੇ ਜੀ।
ਠੀਕ ਹੈ। ਇਹਦੇ ਨਾਲ ਜਿਹੜੀ
ਇਹਦੇ ਨਾਲ ਇਹ ਬਲੈਕ ਜਰਸੀ ਆ ਜੀ ਵੱਛੀ, ਆਪਾਂ ਨੂੰ ਯਾਨੀ ਪਹਿਲਾ ਸੂਆ ਕਹਿ ਕੇ ਦਿੱਤੀ ਆ ਵੈੜ, ਤੇ ਹੋ ਸਕਦਾ ਹੈ ਪਹਿਲਣ ਹੀ ਹੋਵੇ, ਯਾਨੀ ਦੰਦਾਂ 'ਚ ਚਾਰ ਦੰਦ ਪੂਰੇ ਆ, ਛਿੱਗ ਦਾ ਇੱਕ ਸਿੱਟ ਗਈ। ਤੋਰ ਪੁੱਤ। ਇਹ ਰੋਮੀਓ ਖਾਨੀ ਰੋਡੀਓ ਬੁੱਲ ਉਹਨਾਂ ਨੇ ਦੱਸਿਆ ਸੀ, ਆਂਦੇ ਸਟਰਾ ਮਾਲਕਾਂ ਦੇ ਆਪਣੇ ਕੋਲ ਆ ਜੀ, ਆਪਾਂ ਉਹਨਾਂ ਤੋਂ ਲਿਆ ਨਹੀਂ।
ਬੱਚਾ ਇਹਨੇ ਕੀ ਦਿੱਤਾ?
ਤੇ ਵੱਛੀ ਆ ਜੀ ਮਗਰ ਇਹਦੇ, ਬਹੁਤ ਟੌਪ ਦੀ ਜਰਸੀ ਵੱਛੀ ਆ। ਵੇਨਸ ਦੇਖ ਲਓ ਦੋਨੇ ਸਾਈਡ ਇਹਨੇ ਕੱਢਣੀਆਂ ਸਟਾਰਟ ਕਰਤੀਆਂ। ਬਾਈ ਤੇਈ ਕਿਲੋ ਖੜਾਈ ਪੁੱਤ, ਗੀੜਾ ਦਵਾ ਇੱਥੇ। ਬਾਈ ਤੇਈ ਕਿਲੋ ਬੋਲਾ। ਇਹ ਤੋਂ ਜੇ ਆਪਾਂ ਜਰਸੀ ਬਰੀਡ ਤਿਆਰ ਵੀ ਕਰਨੀ ਆ, ਉਹ ਤੁਹਾਡੇ ਸਾਹਮਣੇ ਰਿਜ਼ਲਟ ਆ ਵੀ ਕਿੱਡਾ ਚੰਗਾ ਇਹਨੇ ਬੱਚਾ ਦਿੱਤਾ। ਆਪ ਵੀ ਇਹ ਚਾਲੀ ਇੱਕ ਸੌ ਅਠੱਤੀ ਦੀ ਆ ਵੈੜ ਜੀ। ਤੇ ਰੇਟ ਜਗਜੀਤ ਵੀਰੇ ਇਹ ਵੱਛੀ ਦੇ ਦਾਂਗੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ।
ਰੇਟ ਇਹਦਾ ਕੀ ਰਹਿਣਾ ਖੁਸ਼ਦੀਪ?
ਇਹਦਾ ਬੱਚਾ ਦਿਖਾ ਦਿਓ, ਇੰਨਾ ਕੁ ਚੰਗੇ ਬੱਚੇ ਨੂੰ ਇਹਨੇ ਜਨਮ ਦਿੱਤਾ ਵੱਛੀ ਨੂੰ। ਪੂਰਾ ਵਧੀਆ ਬੋਡੀ weight ਆ ਵੱਛੀ ਦਾ ਤੇ ਨਾੜੂਆਂ ਨਾਲ ਆ।
ਸੋ ਇਹ ਵੱਛੀ ਹੈ ਦੋਸਤੋ ਇਹਦੀ।
ਤੇ ਅੱਜ ਦੋ ਦਿਨ ਹੋ ਗਏ, ਤੀਜਾ ਦਿਨ ਹੀ ਇਹਨੂੰ ਸੂਈ ਨੂੰ ਜੀ।
ਦੇਖੋ, ਹਵਾਨੇ ਤੇ ਨਾੜਾਂ ਵਾਕਈ ਸੋਹਣੀਆਂ ਚੱਕਦੀ ਆਉਂਦੀ ਹੈ। ਇਹ ਕ੍ਰਾਸ ਬਰੀਡ ਜਰਸੀ, ਇਹਦੇ ਨਾਲ ਵੱਛੀ ਜਿਹੜੀ ਉਹ ਬਰਾਊਨ ਕਲਰ ਦੇ ਵਿੱਚ। ਇੱਕ ਵੈੜ ਹੋਰ ਤਾਜੀ ਸੂਈ।
ਕਨਫਰਮ ਦੋ ਦੰਦ ਆ ਜਗਜੀਤ ਵੀਰੇ, ਹਾਈਟ ਦੇਖ ਲਓ ਵੀ ਐਡੀ ਆ ਤੇ ਓਰੀਜਨਲ ਦੋ ਦੰਦ ਆ।
ਹੂੰ
ਤੇ ਇਹ ਪਰਸੋਂ ਸੁਬਾਹ ਦੀ ਸੂਈ ਆ ਜੀ।
ਠੀਕ ਹੈ।
ਆਹ ਬੱਚਾ ਬੈਠਾ ਇਹਦਾ ਬੱਚਾ ਜੀ, ਹਜੇ ਲੱਤ 'ਚ ਹੀ ਆ ਰੱਸਾ ਇਹਦੇ।
ਠੀਕ ਹੈ। ਹੂੰ
ਤੇ ਬਾਈ ਤੇਈ ਕਿਲੋ ਬੋਲੇ ਚੋਂ ਸਟਾਰਟਿੰਗ ਆ ਜੀ ਹੁਣ ਇਹ।
ਕੀ ਰੇਟ ਰਹਿਣਾ ਇਹਦਾ?
ਜੇ ਸਰਦੀਆਂ ਹੁੰਦੀਆਂ ਤਾਂ ਇਹੋ ਜਿਹੀਆਂ ਵੱਛੀਆਂ ਆਰਾਮ ਨਾਲ ਚਾਲੀ ਪਲੱਸ ਚੱਲਦੀਆਂ, ਯਾਨੀ ਗਰਮੀ ਦੇ ਮੱਦੇ ਨਜ਼ਰ ਵੀ ਇਹ ਖੜਾ ਲਈ ਖੜਾ ਲਈ ਖੜਾ ਲਈ ਖੜਾ ਲਈ ਲਿਬੜਦੀ ਆ, ਗੋਹਾ ਲੇਵੇ ਤੇ ਸਿੱਟਦੀ। ਇਹ ਮੰਨ ਕੇ ਚੱਲੋ ਸੌਖਾ ਜਿਹੀ ਤੀਹ ਤੋਂ ਪਲੱਸ ਪਲੱਸ ਪੈਂਤੀ ਕਿਲੋ ਤੱਕ ਗਰਮੀ ਦੇ ਹਿਸਾਬ ਨਾਲ ਸੌਖਾ ਜਿਹੀ ਵੱਛੀ ਦੁੱਧ ਪਾ ਦੂਗੀ ਜੀ ਇਹ।
ਰੇਟ ਕੀ ਰਹੂਗਾ ਇਹਦਾ?
ਰੇਟ ਜਗਜੀਤ ਵੀਰੇ ਆਪਾਂ ਦੇ ਦਾਂਗੇ ਵੱਛੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ। ਅਗਾੜੀ ਦੇਖ ਲਓ ਕਿੱਡੀ ਲੰਬੀ ਆ, ਫੇਸ ਦੀ ਕੁਆਲਿਟੀ, ਹਾਈਟ, ਲੈਂਥ ਤੇ ਲੱਤਾਂ ਲੁੱਤਾਂ ਦੀ ਪੂਰੀ ਸ਼ੁੱਧ ਆ ਵੱਛੀ, ਪੈਰਾਂ ਪੂਰਾਂ ਦੀ ਸਾਫ਼ ਆ ਜੀ। ਲੈ ਚੱਲ, ਵੱਡੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਚੰਗੀ ਹਾਈਟ ਵਾਲੀ, ਅੱਗੇ ਬੱਚੇ ਲੈਣ ਵਾਲੀ ਵਧੀਆ ਵੱਛੀ ਆ।
ਇਹਦੇ ਨਾਲ ਜਿਹੜੀ ਗਾਂ ਖੜੀ
ਇਹ ਜਗਜੀਤ ਵੀਰ ਦੂਜਾ ਸੂਆ, ਛੇ ਦੰਦ ਆ ਜੀ। ਇਹ ਜਿਹੜੇ ਵੀ ਭਰਾ ਕੋਲ ਉੱਠ ਗਈ, ਮੰਨ ਕੇ ਚੱਲੋ ਵੀ ਆਪਣਾ ਕਸਟਮਰ ਹੀ ਇੱਕ ਤਰ੍ਹਾਂ ਦਾ ਬਣ ਜਾਊਗਾ, ਐਡੀ ਕੁ ਚੰਗੀ ਆ।
ਹੂੰ
ਇਹ ਮੇਰੇ ਹਿਸਾਬ ਨਾਲ ਵੀ ਕੱਲ ਇਹ ਸੁਬਾਹ ਸੂਈ ਸੀ ਸੱਤ ਕੁ ਵਜੇ ਦੁਪਹਿਰੇ ਜੇ ਨਵਾਈ ਆਪਾਂ ਕੱਲ ਇਹ ਜੇਰ ਜੂਰ ਪੈਣ ਤੋਂ ਬਾਅਦ, ਤੇ ਵੀਹ ਪਲੱਸ ਬੋਲੇ ਤੋਂ ਸਟਾਰਟਿੰਗ ਆ, ਕਿੰਨਾ ਹੋਵੇ ਇਹਦੇ ਥੱਲੇ ਹੁਣ ਜੀ।
ਹੂੰ ਹੂੰ
ਬਾਕੀ ਕੁਛ ਛੱਡ ਦਈਦਾ। ਇਹਦੇ ਵੇਨਸ ਬੂਨ ਸੋਹਣੇ ਦੇਖ ਲਓ, ਹਲਕੀ ਫੁਲਕੀ ਜੀ ਭਾਲਾ ਅਡਰ ਚ ਜੀ। ਪਹਿਲੇ ਸੂਏ ਵੱਛੀ ਨੇ ਸੈਂਤੀ ਕਿਲੋ ਦੁੱਧ ਦਿੱਤਾ ਇਹਨੇ ਜੀ। ਪਹਿਲੇ ਸੂਏ ਇਹ ਮਿਲਕ ਟੀਥ ਹੀ ਸੂਪੀ ਸੀਗੀ।
ਹੂੰ
ਤੇ ਹੁਣ ਤੁਸੀਂ ਤੁਹਾਨੂੰ ਦੱਸੀ ਜਾਂਦੀ ਹੈ ਇਹਦੀ ਬਰੀਕੀ, ਇਹਦੀ ਹਾਈਟ, ਇਹਦੀ ਲੈਂਥ, ਅਡਰ ਦੀ ਚੜਾਈ, ਬੈਕ ਸਾਈਡ 'ਚ ਵੀ ਇਹਦੇ ਵੇਨਸ ਦਿਸਦੀਆਂ, ਦੋਨੇ ਪਾਸੇ ਵੀ ਦਿਖਦੀਆਂ, ਬਰੀਕ ਪੂਛ ਦੀ, ਜਿੰਨੀ ਇਹਦੀ ਸਿਫਤ ਕਰ ਲਓ ਉਨੀ ਘੱਟ ਆ ਵੈੜ ਦੀ।
ਇਹਦਾ ਰੇਟ ਕੀ ਰਹਿਣਾ ਖੁਸ਼ਦੀਪ?
ਰੇਟ ਜਗਜੀਤ ਵੀਰੇ ਵੱਛੀ ਦਵਾਂਗੇ ਆਪਾਂ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਜੀ। ਇਹਦੀ ਤਾਂ ਆਪਾਂ ਆਪਣੇ ਕੋਲੇ ਖੜ ਗਈ, ਦਸ ਬਾਰਾਂ ਦਿਨ ਵੱਧ ਆਂਦੇ ਨਹੀਂ, ਤੀਹ ਕਿਲੋ ਦੀ ਮਿਲਕਿੰਗ ਇੱਥੋਂ ਕਰਵਾ ਦਾਂਗੇ।
ਘੁਮਾ ਦੇ,
ਹਜੇ ਪੀਕ ਟਾਈਮ ਤਾਂ ਜਾ ਕੇ ਇਹਨਾਂ ਨੇ ਪੱਚੀ ਦਿਨ ਮਹੀਨੇ 'ਚ ਜਾ ਕੇ ਵੈੜ ਨੇ ਆਪਦਾ ਕੱਢਣਾ ਹੁੰਦਾ ਜੀ।
ਘੁਮਾ ਲਈ ਬਾਈ। ਸੋ ਦੇਖੋ, ਜਿਹਨੂੰ ਪਸੰਦ ਆਉਂਦੀ ਹੈ ਦੋਸਤੋ ਤਾਂ ਕੰਟੈਕਟ ਤੁਸੀਂ ਕਰ ਸਕਦੇ ਹੋ। ਬੰਦ ਬਾਈ। ਇਹਦੇ ਨਾਲ ਬੱਚਾ ਮੇਲ ਕਾਫ ਹੈ, ਇਹਨੇ ਬੱਚੇ ਨੂੰ ਜਾਣਾ।
ਇਹਦੇ ਨਾਲ ਵੀ ਮੇਲ ਕਾਫ ਆ ਜੀ।
ਇੱਕ ਹੋਰ ਲਾਸਟ ਉੱਤੇ ਬੈਠ।
ਇਹਦਾ ਜਗਜੀਤ ਵੀਰੇ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ, ਕਾਫੀ ਬੰਦਿਆਂ ਦੇ ਫੋਨ ਆਏ ਸੀਗੇ ਜੀ।
ਹੂੰ
ਇਹ ਤਿਆਰ ਕਰਕੇ ਵੇਚਾਂਗੇ ਵੱਛੀ। ਹੁਣ ਅੱਗੇ ਆਪਾਂ ਮੰਨ ਕੇ ਚੱਲੋ ਵੀ ਬਹੁਤ ਜਾਇਜ਼ ਪ੍ਰਾਈਜ਼ 'ਚ ਵੱਛੀ ਸੇਲ ਕਰਦੇ ਸੀਗੇ, ਇਹ ਤਿਆਰ ਕਰਾਂਗੇ ਹੁਣ ਸੁੱਖ ਨਾਲ ਤਿਆਰ ਹੋਣ ਲੱਗ ਗਈ।
ਹੂੰ
ਜਿੱਦੇ ਤਿਆਰ ਹੋ ਗਈ ਉਹਦੇ ਆਪਾਂ ਜ਼ਰੂਰ ਪਰਸਨਲ ਇਹਦੀ ਵੀਡੀਓ ਬਣਾਵਾਂਗੇ, ਇਹਦਾ ਫੁੱਲ ਆਪਣੇ ਕੋਲ ਡਾਟਾ ਵੱਛੀ ਦਾ।
ਓਕੇ। ਸੋ ਦੋਸਤੋ, ਇਹ ਗਾਵਾਂ, ਇਹ ਵੈੜਾਂ ਜਿਹੜੀਆਂ ਵਿਕਰੀ ਵਾਸਤੇ ਸੀ ਬਾਈ ਖੁਸ਼ਦੀਪ ਦੇ ਕੋਲ। ਤੁਸੀਂ ਇਹਨਾਂ ਚੋਂ ਜਿਹੜਾ ਵੀ ਨਗ ਤੁਹਾਨੂੰ ਜੱਚਦਾ ਹੈ, ਕਾਲ ਕਰਕੇ ਸੰਪਰਕ ਕਰ ਸਕਦੇ ਹੋ, ਡਿਟੇਲ ਹੋਰ ਵੀ ਪੁੱਛ ਸਕਦੇ ਹੋ। ਬਾਕੀ ਤਸੱਲੀ ਕਰਨ ਲਈ ਜ਼ਰੂਰੀ ਹੈ ਵੀ ਆਉਣਾ ਹੀ ਪੈਣਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।